ਹਾਏ ਰੱਬਾ, ਇੰਨੀ ਜ਼ਿਆਦਾ ਠੰਡ ਤੇ ਉੱਪਰੋਂ ਧੁੰਦ ਤੇ ਮੀਂਹ ਬੱਦਲ, ਬਹੁਤ ਬੁਰਾ ਹਾਲ ਹੋ ਗਿਆ ਬਈ ਕਿਸਾਨਾਂ ਦਾ। ਤੇ ਕਣਕਾਂ ਦਾ ਦੇਖੋ, ਤੇ ਦੇਖੋ ਲਗਾਤਾਰ ਪਾਣੀ ਚੱਲ ਰਿਹਾ ਦੋ ਦਿਨ ਤੋਂ ਤੇ ਲਗਾਤਾਰ ਹੀ ਆਪਾਂ ਕੰਮ ਲੱਗ ਰਹੇ ਹਾਂ। ਦੇਖੋ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਦੁਪਹਿਰ ਕੇ ਵੱਜ ਗਏ ਬਾਰਾਂ ਤੇ ਅੱਜ ਹੋ ਗਈ ਵੀਰੋ ਉਨੱਤੀ ਦਸੰਬਰ ਤੇ ਕੱਲ੍ਹ ਨੂੰ ਹੈਗੀ ਹੈ ਵੀਰੋ ਤੀਹ ਦਸੰਬਰ। ਤੇ ਕੱਲ੍ਹ ਦੇ ਦਿਨ ਵੀਰੋ ਪੰਜਾਬ ਸਾਰਾ ਬੰਦ ਹੈ ਤੇ ਕਿਉਂਕਿ ਕਿਸਾਨਾਂ ਦੇ ਚੱਕਰ 'ਚ ਕੱਲ੍ਹ ਨੂੰ ਸਾਰਾ ਕੁਝ ਬੰਦ ਹੋ ਰਿਹਾ। ਤੇ ਆਪਾਂ ਪਹੁੰਚੇ ਹੋਏ ਵੀਰੋ ਆਪਣੇ ਮੋਟਰ 'ਤੇ। ਤੇ ਲਗਾਤਾਰ ਤੁਹਾਨੂੰ ਪਤਾ ਹੀ ਹੈ ਵੀਰੋ ਦੋ ਦਿਨ ਤੋਂ ਜਿਹੜਾ ਮੀਂਹ ਪੈ ਰਿਹਾ ਤੇ ਸਤਾਈ ਦਸੰਬਰ ਤੇ ਅਠਾਈ ਦਸੰਬਰ ਤੇ ਲਗਾਤਾਰ ਦੋ ਦਿਨ ਬਹੁਤ ਜ਼ਿਆਦਾ ਮੀਂਹ ਪਿਆ ਵੀਰੋ, ਇੰਨਾ ਜ਼ਿਆਦਾ ਕਿ ਕਣਕਾਂ ਬਹੁਤ ਨੁਕਸਾਨ ਹੋ ਗਿਆ ਤੇ ਭਰੀਆਂ ਪਈਆਂ ਤੇ ਪਾਣੀ ਹਾਲੇ ਵੀ ਦੇਖੋ ਚੱਲੇ ਰਿਹਾ। ਤੇ ਲਗਾਤਾਰ ਦੋ ਦਿਨ ਤੋਂ ਆਪਾਂ ਪਾਣੀ ਕੱਢ ਰਹੇ ਹਾਂ ਆਪਣੇ ਖੇਤਾਂ 'ਚ ਤੇ ਇਸ ਕਰਕੇ ਬਹੁਤ ਜ਼ਿਆਦਾ ਪਾਣੀ ਹੋ ਗਿਆ। ਤੇ ਵੀਰੋ ਅੱਜ ਹੋ ਗਈ ਜਿਹੜੀ ਉਨੱਤੀ ਦਸੰਬਰ ਤੇ ਅੱਜ ਵੀਰੋ ਤੁਹਾਨੂੰ ਪਤਾ ਜਿਹੜੇ ਦੋ ਦਿਨ ਤੇ ਮੀਂਹ ਦੇ ਤੇ ਸਾਰਾ ਦਿਨ ਲਗਾਤਾਰ ਮੀਂਹ ਪਿਆ, ਦੋ ਦਿਨ ਕਿਣਮਿਣ ਕਿਣਮਿਣ ਚੱਲਦੀ ਰਹੀ ਆ। ਉਸ ਤੋਂ ਬਾਅਦ ਵੀਰੋ ਅੱਜ ਹੋ ਗਈ ਉਨੱਤੀ ਦਸੰਬਰ ਤੇ ਅੱਜ ਵੀਰੋ ਲਗਾਤਾਰ ਧੁੰਦ ਦੇਖ ਸਕਦੇ ਹੋ ਮੇਰੇ ਪਿੱਛੇ, ਇੰਨੀ ਜ਼ਿਆਦਾ ਧੁੰਦ ਹੋ ਰਹੀ ਆ ਤੇ ਠੰਡ ਤਾਂ ਅੱਜ ਪੁੱਛੋ ਹੀ ਨਾ, ਕਿਉਂਕਿ ਵੀਰੋ ਇੰਨੀ ਠੰਡ ਉਦੋਂ ਨਹੀਂ ਸੀ ਜਦੋਂ ਮੀਂਹ ਪੈ ਰਹੇ ਸੀ, ਪਰ ਜਦੋਂ ਮੀਂਹ ਪੈ ਗਏ ਹੁਣ ਹਟ ਗਏ। ਉਨੱਤੀ ਦਸੰਬਰ ਅੱਜ ਤੇ ਅੱਜ ਇੰਨੀ ਜ਼ਿਆਦਾ ਠੰਡ ਆ ਤੇ ਐਂ ਸਮਝ ਲਓ ਬਈ ਸਾਰਾ ਕੁਛ ਸੁੰਨ ਹੋਇਆ ਪਿਆ। ਤੇ ਆਪਾਂ ਇੱਕ ਵੀਡੀਓ ਅੱਜ ਬਹੁਤ ਲੇਟ ਬਣਾਉਣ ਲੱਗੇ ਇਸੇ ਕਰਕੇ ਕਿਉਂਕਿ ਠੰਡ ਬਹੁਤ ਜ਼ਿਆਦਾ ਤੇ ਲਗਾਤਾਰ ਆਪਾਂ ਖੇਤਾਂ ਦਾ ਪਾਣੀ ਵੀਰੋ ਕੱਢੇ ਰਹੇ ਹਾਂ, ਤੁਹਾਨੂੰ ਪਤਾ ਹੀ ਆ। ਤੇ ਕੱਲ੍ਹ ਪਰਸੋਂ ਦੇ ਤੇ ਖਾਲੀਆਂ ਖੁਲੀਆਂ ਮਾਰ ਕੇ ਤੇ ਬਾਕੀ ਕੁਝ ਕੁ ਨਿਕਲਿਆ ਕਿ ਇੱਕ ਦੋ ਕਿੱਲੇ ਦਾ ਰਹਿ ਗਿਆ ਸੀ। ਤੇ ਬਾਕੀ ਮੋਟਰ 'ਤੇ ਪਹੁੰਚਿਆ, ਸੱਤਾ ਦੇਖ ਲਓ ਬਾਈ, ਇੱਧਰ ਆਪਣੀ ਕਣਕਾਂ ਦਾ ਨੁਕਸਾਨ ਹੋ ਰਿਹਾ, ਅਮਰੂਦ ਖਾ ਰਿਹਾ ਦੇਖੋ। ਤੇ ਬਾਕੀ ਤੁਹਾਨੂੰ ਅੱਜ ਦਿਖਾਉਂਦੇ ਹਾਂ ਅੱਜ ਦਾ ਮੌਸਮ ਪਹਿਲਾਂ। ਤੇ ਅੱਜ ਆਪਾਂ ਮੋਟਰ 'ਤੇ ਆਏ ਸੀ, ਕਟੋਆ ਪੱਟਿਆ ਵੀਰੋ, ਇੰਨੀ ਠੰਡ ਆ ਉੱਪਰੋਂ ਦੇ ਠੰਡੇ ਪਾਣੀ ਵਿੱਚ ਬਹੁਤ ਇੰਨੀ ਜ਼ਿਆਦਾ ਠੰਡ ਆ ਪੁੱਛੋ ਨਾ। ਤੇ ਚਲੋ ਫਿਰ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਅੱਜ ਦਾ। ਦੇਖੋ ਵੀਰੋ ਅਮਰੂਦ, ਤੇ ਇਹ ਮੈਂ ਤੁਹਾਨੂੰ ਦੱਸਿਆ ਵੀਰੋ ਜਿਹੜਾ ਇਹ ਪੇਡਾ ਆਪਣੇ ਅਮਰੂਦਾਂ ਦਾ ਮੋਟਰ 'ਤੇ ਲਾਇਆ ਹੋਇਆ ਬਾਰਾਂ ਮਾਸੀ ਪੇਡਾ ਵੀਰੋ, ਇਹਦੇ ਇਹ ਪੇਡੇ 'ਤੇ ਮਤਲਬ ਹਰ ਟਾਈਮ ਅਮਰੂਦ ਲੱਗਦੇ ਆ। ਬਾਕੀ ਸੱਤੇ ਨੂੰ ਪੁੱਛ ਲਓ। ਹਾਂ ਵੀ ਸੱਤੇ, ਕਿਵੇਂ ਦੇ ਅਮਰੂਦ?
ਮਿੱਠੇ ਆ।
ਇਹ ਬੰਦਾ ਨਾ ਬਾਈ ਜਦ ਵੀ ਆਉਂਦਾ ਮਤਲਬ ਠੰਡਾ ਲਿਫਾਫੇ ਲਫੂਫੇ ਭਰ ਕੇ ਲੈ ਜਾਂਦਾ। ਤੇ ਆਹ ਦੇਖੋ ਕਿੱਡਾ ਅਮਰੂਦ ਖਰਾ। ਤੇ ਇੱਕ ਵਾਰ ਖਾਸੀਅਤ ਹੋਰ ਆ ਵੀਰੋ ਇਸ ਅਮਰੂਦ ਦੀ, ਜਦ ਮਰਜ਼ੀ ਆ ਕੇ ਅਮਰੂਦ ਖਾਓ, ਪਰ ਅਮਰੂਦ ਹਰ ਟਾਈਮ ਮਿੱਠੇ ਹੀ ਹੁੰਦੇ ਆ ਇਹਦੇ, ਇਹਨੂੰ ਮੌਸਮ ਮੌਸਮ ਦਾ ਕੋਈ ਚੱਕਰ ਨਹੀਂ। ਸੱਤਾ ਦੇਖ ਲਓ, ਠੰਡ ਲੱਗ ਰਹੀ ਹੈ ਇਹਨੂੰ, ਡੱਬੀ ਪੁੱਛੀ ਜਾ ਰਿਹਾ ਬਾਰ-ਬਾਰ ਕਿਉਂਕਿ ਧੂਣੀ ਸੇਕਣੀ ਆ। ਤੇ ਬਾਕੀ ਅੰਦਰ ਤੇ ਮੌਸਮ ਦੇਖੋ ਵੀਰੋ ਅੱਜ ਧੁੰਦ ਆ ਜਿਹੜੀ ਹੁਣ ਘਟ ਰਹੀ ਆ ਮਾੜੀ ਜਿਹੀ, ਬਹੁਤ ਮਤਲਬ ਜ਼ਿਆਦਾ, ਕਿਉਂਕਿ ਬਾਰਾਂ ਵੱਜ ਗਏ ਵੀਰੋ, ਦੁਪਹਿਰ ਦਾ ਟਾਈਮ ਆ। ਅਤੇ ਆਪਾਂ ਸਵੇਰੇ ਸਵੇਰੇ ਇੱਥੇ ਆ ਗਏ ਸੀ ਮੋਟਰ 'ਤੇ। ਉਹ ਆਪਣੀ ਪਹਿਲੀ ਮੋਟਰ ਆ, ਤੁਹਾਨੂੰ ਪਹਿਲਾਂ ਮਤਲਬ ਨਵੀਂ, ਅਤੇ ਆਹ ਪੁਰਾਣੀ ਮੋਟਰ ਆ ਜਿਹੜੀ ਉਹ ਆ। ਅਤੇ ਸਵੇਰ ਦੇ ਬਾਈ ਕੰਮ ਲੱਗ ਰਹੇ ਆ, ਤੁਹਾਨੂੰ ਪਤਾ ਹੀ ਆ, ਪਾਣੀ ਬਹੁਤ ਜ਼ਿਆਦਾ ਖੜ੍ਹ ਗਿਆ ਸੀ ਕਣਕਾਂ 'ਚ। ਅਤੇ ਬਾਕੀ ਇੱਧਰ ਆਪਾਂ ਕੱਢਤਾ ਸੀ ਪਾਈਪ ਲਾਈਨ, ਤੁਹਾਨੂੰ ਦਿਖਾਉਂਦੇ ਹਾਂ, ਚਲੇ ਰਹੀ ਆ। ਬਾਕੀ ਇਹ ਜਿੰਨੇ ਵੀ ਆਪਣੇ ਖੇਤ ਆ ਅਤੇ ਇਹਨਾਂ ਦਾ ਪਾਣੀ ਸਾਰਾ ਪਾਈਪ ਲਾਈਨ ਦੇ ਰਾਹੀਂ ਆ ਬੋਰ 'ਚ ਨਿਕਲ ਰਿਹਾ। ਦੇਖੋ, ਇਹ ਬੋਰ 'ਚ ਜਾ ਰਿਹਾ। ਅਤੇ ਇੱਧਰੋਂ ਆਪਾਂ ਖਾਲੀਆਂ ਪੱਟ ਪੱਟ ਕੇ, ਆ ਦੇਖੋ ਵੀਰੋ, ਇੰਨੀ ਠੰਡ 'ਚ ਠੰਡੇ ਪਾਣੀ 'ਚ ਖਾਲੀਆਂ ਪੱਟਣੀਆਂ ਬਹੁਤ ਔਖੀਆਂ। ਅਤੇ ਆਹ ਹੌਦੀ ਰਾਹੀਂ ਆਹ ਬੋਰ 'ਚ ਜਾ ਰਿਹਾ। ਬਾਕੀ ਜਿਹੜੀ ਜਿਹੜੀ ਆਪਣੀ ਪਾਈਪਲਾਈਨ ਜਿਹੜੀ ਜਿਹੜੇ ਖੇਤਾਂ 'ਚ ਜਾ ਰਹੀ ਆ, ਅਤੇ ਉੱਥੇ ਆਪਾਂ ਨੇ ਮਤਲਬ ਨੱਕੇ ਖੋਲ੍ਹੇ ਹੋਏ ਆ, ਅਤੇ ਇਸ ਕਰਕੇ ਪਾਣੀ ਸਾਰਾ ਇੱਧਰ ਆ ਰਿਹਾ। ਦੇਖੋ, ਇੱਧਰ ਤੋਂ ਵੀ ਆ ਰਿਹਾ ਅਤੇ ਇੱਧਰ ਤੋਂ ਵੀ ਆ ਰਿਹਾ। ਅਤੇ ਬਾਕੀ ਉਹ ਉੱਥੇ ਇੱਕ ਆਪਣਾ ਢੱਕਣ ਆ, ਅਤੇ ਇੱਕ ਉਹ ਪਰਲੀ ਮੋਟਰ 'ਤੇ ਜਿਹੜੀ ਆਪਣੀ ਖੌਦੀ ਆ ਉੱਥੋਂ ਵੀ ਆ ਰਿਹਾ। ਅਤੇ ਇੱਕ ਕਿੱਲਾ ਆਪਣਾ ਵੀਰ ਉਹ ਪਰਾਂ ਗਿਆਰਾਂ ਇੱਕੀ ਵਾਲਾ ਰਹਿ ਗਿਆ ਸੀ, ਉਹਦਾ ਮਤਲਬ ਕੋਈ ਨਿਕਾਸ ਨਹੀਂ ਥਾ ਪਾਣੀ ਨਿਕਲਣ ਦਾ, ਅਤੇ ਇਸ ਕਰਕੇ ਆਪਾਂ ਨੇ ਉਰੇ ਪਾਈਪਲਾਈਨ ਇਹ ਮੋਟਰ ਤੋਂ ਆਪਣੀ ਉਹ ਕਿੱਲਿਆਂ 'ਚ ਜਾ ਰਹੀ ਜਿਹੜੇ ਮਤਲਬ ਪਰੇ ਗਿਆਰਾਂ ਇੱਕੀ ਦੇ ਤੁਹਾਨੂੰ ਦਿਖਾਏ ਸੀ ਮੈਂ, ਅਤੇ ਇੱਕ ਕਿੱਲਾ ਉੱਥੇ ਆ। ਅਤੇ ਉੱਥੋਂ ਆਪਾਂ ਨੇ ਹੁਣ ਪਾਣੀ ਆ ਜਿਹੜਾ ਖੋਲ੍ਹਤਾ, ਅਤੇ ਆਹ ਪਾਈਪਲਾਈਨ ਪੱਟੀ ਆ ਹੁਣ ਥੋੜ੍ਹੀ ਜਿਹੀ, ਅਤੇ ਇਸ ਪਾਈਪਲਾਈਨ ਰਾਹੀਂ ਆਹ ਬੋਰ 'ਚ ਪਾਣੀ ਆ ਰਿਹਾ ਇੱਧਰ ਵੀ। ਅਤੇ ਤੁਹਾਨੂੰ ਦਿਖਾਉਂਦੇ ਆ ਵੀਰੋ, ਬਹੁਤ ਔਖਾ ਟੋਆ ਪਾਈਪਲਾਈਨ ਪੱਟੀ ਆ, ਕਿਉਂਕਿ ਠੰਡ ਦੇਖ ਲਓ, ਹਾਲ ਮੇਰਾ ਕੀ ਹੋ ਰਿਹਾ, ਗਾਰੇ 'ਚ ਲਿਬੜ ਰਹੇ ਹਾਂ। ਅਤੇ ਆਹ ਦੇਖੋ, ਪਹਿਲਾਂ ਤਾਂ ਆਪਾਂ ਨੂੰ ਪਾਈਪਲਾਈਨ ਨਹੀਂ ਲੱਭੀ, ਬਹੁਤ ਔਖੀ ਲੱਭੀ ਆ ਅਤੇ ਲੱਭ ਗਈ। ਅਤੇ ਇਸ ਤੋਂ ਬਾਅਦ ਆਪਾਂ ਨੇ ਪੱਟ ਕੇ ਅਤੇ ਦੇਖੋ ਪਾਣੀ ਕਿਵੇਂ ਚੱਲ ਰਿਹਾ, ਪਰ ਇੰਨਾ ਜ਼ਿਆਦਾ ਪਾਣੀ ਹੋ ਰਿਹਾ ਕਣਕਾਂ 'ਚ, ਪੁੱਛੋ ਹੀ ਨਾ। ਆਹ ਦੇਖੋ ਕਿਵੇਂ ਭਰੀ ਖੜ੍ਹੀ ਆ। ਬਾਕੀ ਇਹ ਕਣਕ ਦਾ ਪਾਣੀ ਵੀ ਉਹ ਬੋਰ 'ਚ ਚੱਲ ਰਿਹਾ, ਅਤੇ ਬਾਕੀ ਇਹ ਜਿਹੜਾ ਨਵੇਂ ਲਵੇ ਖੜ੍ਹਿਆ ਇਹਦੇ 'ਚ ਤੋੜ ਦਾਂਗੇ, ਬਾਕੀ ਇਹ ਬੋਰ 'ਚ ਚਲੀ ਜਾ ਰਿਹਾ ਪਾਣੀ। ਅਤੇ ਆਹ ਪਾਈਪ ਲਾਈਨ ਆ ਵੀਰੋ ਜਿਹੜੀ ਉਹ ਪਰਲੇ ਖੇਤਾਂ 'ਚ ਜਾ ਰਹੀ ਆ, ਅਤੇ ਆਪਾਂ ਨਾ ਇਹ ਪਾਈਪ ਲਾਈਨ ਇੱਥੇ ਫੁੱਟ ਗਈ ਸੀ ਅਤੇ ਜੋੜ ਲਾਇਆ ਸੀ, ਅਤੇ ਇਸ ਕਰਕੇ ਆਪਾਂ ਨੇ ਇੱਥੋਂ ਥੋੜ੍ਹੀ ਜਿਹੀ ਪੱਟ ਕੇ ਜੋੜ ਖੋਲ੍ਹਤਾ। ਅਤੇ ਪੈਪ ਆਪਾਂ ਨੇ ਲਵੇ ਲਵੇ ਦੱਬ ਰੱਖਿਆ ਤਾ ਬੋਰ ਕੇ ਨਾਲ, ਕਿਉਂਕਿ ਪਾਣੀ ਪੂਣੀ ਕੱਢਣ ਨੂੰ ਪਿਛਲੇ ਸਾਲ ਜਦੋਂ ਇੱਕ ਵਾਰੀ ਪਹਿਲਾਂ ਮੀਂਹ ਆਇਆ ਸੀ ਜਦੋਂ ਪੱਟਿਆ ਸੀ। ਅਤੇ ਹੁਣ ਆਪਾਂ ਨੇ ਪੱਟਤਾ, ਪਹਿਲਾਂ ਆਪਾਂ ਨੇ ਇੱਧਰ ਪੱਟਤਾ ਸੀ ਥੋੜ੍ਹੇ ਥੋੜ੍ਹਾ ਜਿਹਾ, ਅਤੇ ਇੱਧਰ ਆਪਾਂ ਨੂੰ ਮਤਲਬ ਪਾਈਪਲਾਈਨ ਨਹੀਂ ਮਿਲੀ, ਅਤੇ ਬਾਕੀ ਬਾਅਦ 'ਚ ਖੇਚਲ ਖੁਚਲ ਕਰਕੇ ਇੱਧਰ ਜਾ ਕੇ ਮਿਲੀ ਆ। ਬਾਕੀ ਪਾਈਪਲਾਈਨ ਆਪਾਂ ਨੇ ਖੋਲ੍ਹ ਲਈ ਆ, ਉਹ ਉੱਧਰੋਂ ਪਾਣੀ ਇੱਧਰ ਆ ਰਿਹਾ ਅਤੇ ਬੋਰ 'ਚ ਜਾ ਰਿਹਾ, ਅਤੇ ਬਾਕੀ ਨਿਕਲੀ ਜਾਏਗਾ ਪਾਣੀ ਵੀਰੋ, ਰੱਬ ਹੁਣ ਮੀਂਹ ਨਾ ਪਾਵੇ। ਪਰ ਅੱਜ ਵੀਰੋ ਠੰਡ ਬਹੁਤ ਜ਼ਿਆਦਾ ਹੋ ਰਹੀ ਆ, ਦੇਖ ਲਓ ਹਾਲ ਵੀ ਦੇਖ ਲਓ ਤੁਸੀਂ, ਇੰਨੀ ਜ਼ਿਆਦਾ ਠੰਡ ਹੋ ਰਹੀ ਆ ਪੁੱਛੋ ਹੀ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਵੀਰੋ, ਮੌਸਮ ਦੇਖ ਲਓ, ਕੁਝ ਨਹੀਂ ਦਿਖ ਰਿਹਾ ਆਲੇ ਦੁਆਲੇ, ਇੰਨੀ ਧੁੰਦ ਵੀ ਪੈ ਰਹੀ ਆ ਅਤੇ ਠੰਡੀ ਹਵਾ ਚੱਲ ਰਹੀ ਹੈ ਵੀਰੋ, ਦੇਖ ਸਕਦੇ ਹੋ ਤੁਸੀਂ। ਸੱਤਾ ਆਰਾਮ ਨਾਲ ਦੇਖੋ ਵੀ ਅਮਰੂਦ ਖਾ ਰਿਹਾ।
ਤਾਂ ਬਾਈ ਤੁਹਾਨੂੰ ਪਤਾ ਹੀ ਆ, ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ ਅਤੇ ਦੋ ਦਿਨ ਤੋਂ ਲਗਾਤਾਰ ਪਿਆ ਦਿਨ ਰਾਤ, ਅਤੇ ਪੈ ਗਿਆ ਹਟ ਗਿਆ, ਪੈ ਗਿਆ ਹਟ ਗਿਆ, ਐਵੇਂ ਕਰਕੇ। ਅਤੇ ਮੱਝਾਂ ਲਈ ਵੀਰ ਉਹ ਪੱਠੇ ਵੱਢਣੇ ਬਹੁਤ ਔਖੇ ਹੋ ਰਹੇ ਆ, ਕਿਉਂਕਿ ਬਰਸੀਨ 'ਚ ਪਾਣੀ ਬਹੁਤ ਜ਼ਿਆਦਾ। ਅਤੇ ਕੱਲ੍ਹ ਤੁਸੀਂ ਵੀਡੀਓ ਦੇਖੀ ਹੋਣੀ, ਕੱਲ੍ਹ ਤਾਂ ਆਪਾਂ ਔਖੇ ਸੌਖੇ ਬਹੁਤ ਲੈ ਗਏ ਅਤੇ ਅੱਜ ਵੀਰੋ ਲੈ ਕੇ ਜਾਣੇ ਆ। ਅਤੇ ਸਵੇਰ ਦੇ ਆਪਾਂ ਸੰਨੀ ਕਰਕੇ ਆ ਗਏ ਸੀ ਅਤੇ ਉਸ ਤੋਂ ਬਾਅਦ ਵੀਰੋ ਇੱਧਰ ਆਪਾਂ ਨੇ ਪਾਈਪਲਾਈਨ ਪੱਟਣੀ ਸੀ, ਟੋਆ ਪੱਟਣਾ ਸੀ, ਕਿਉਂਕਿ ਪਾਣੀ ਵੀ ਕੱਢਣਾ ਜ਼ਰੂਰੀ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਵੀਰੋ ਕਣਕਾਂ ਦਾ ਨੁਕਸਾਨ ਹੋ ਜਾਣਾ, ਕਣਕਾਂ ਵੀ ਨਹੀਂ ਹੋਣੀਆਂ। ਅਤੇ ਇਸ ਕਰਕੇ ਆਪਾਂ ਬਰਸੀਨ ਹਾਲੇ ਤੱਕ ਲੈ ਕੇ ਨਹੀਂ ਆਏ, ਬਾਰਾਂ ਵੱਜ ਗਏ। ਅਤੇ ਇਸ ਤੋਂ ਬਾਅਦ ਵੀਰੋ ਦੇਖਦੇ ਹਾਂ, ਜੇ ਟਾਈਮ ਲੱਗਿਆ ਤਾਂ ਲੈ ਜਾਂਗੇ, ਨਹੀਂ ਸੰਨੀ ਲਾ ਦਾਂਗੇ, ਕਿਉਂਕਿ ਬਰਸੀਨ ਦੇ ਵਿੱਚ ਵੀਰੋ ਪਾਣੀ ਬਹੁਤ ਜ਼ਿਆਦਾ ਖੜ੍ਹਿਆ ਅਤੇ ਮੀਂਹ ਬਹੁਤ ਜ਼ਿਆਦਾ ਪੈ ਗਿਆ ਬਾਈ, ਪੁੱਛੋ ਹੀ ਨਾ। ਅਤੇ ਰੱਬ ਬਸ ਹੋਰ ਨਾ ਪਾਵੇ, ਕਿਉਂਕਿ ਹੁਣ ਤਾਂ ਜੇ ਇੱਕ ਵਾਰੀ ਹੋਰ ਪਾਇਆ ਗਿਆ ਤਾਂ ਬਹੁਤ ਨੁਕਸਾਨ ਹੋ ਜਾਣਾ। ਹਲੇ ਵੀ ਪਾਣੀ ਦੇਖ ਲਓ ਵੀਰੋ ਇੰਨਾ ਜ਼ਿਆਦਾ, ਅਤੇ ਉੱਪਰੋਂ ਵੀਰੋ ਮੌਸਮ ਇੰਨਾ ਖਰਾਬ ਹੋ ਰਿਹਾ ਇੰਨਾ ਜ਼ਿਆਦਾ, ਅਤੇ ਹਲੇ ਵੀ ਨਾ ਧੁੰਦ ਮਤਲਬ ਮੀਂਹ ਵਾਂਗੂ ਜਿਸ ਤਰ੍ਹਾਂ ਆਪਣਾ ਲਾ ਲਓ ਐਵੇਂ ਗਿਰ ਰਹੀ ਆ ਧੁੰਦ। ਅਤੇ ਬਾਰਾਂ ਵੱਜ ਗਏ ਦੁਪਹਿਰ ਕੇ, ਅਤੇ ਸਵੇਰੇ ਤਾਂ ਪੁੱਛੋ ਹੀ ਨਾ, ਇੰਨੀ ਜ਼ਿਆਦਾ ਠੰਡ ਸੀ। ਅਤੇ ਹਵਾ ਵੀ ਚੱਲ ਰਹੀ ਹੈ ਵੀਰੋ, ਜੇ ਨਾ ਹਵਾ ਹੋਵੇ ਤਾਂ ਠੰਡ ਘੱਟ ਹੋਊਗੀ, ਕਿਉਂਕਿ ਠੰਡੀ ਹਵਾ ਜ਼ਿਆਦਾ ਚੱਲ ਰਹੀ ਆ। ਬਾਕੀ ਸੱਤੇ ਨੂੰ ਪੁੱਛਦੇ ਆ ਵੀਰੋ ਕਿੰਨੀ ਕੁ ਠੰਡ ਆ ਅੱਜ। ਤੇ ਵੀਰ ਖਾ ਰਿਹਾ ਰਾਮ ਗਿੱਲ ਅਮਰੂਦ, ਠੰਡ ਬਹੁਤ ਆ। ਕਿਸ ਤਰ੍ਹਾਂ ਅੱਜ ਠੰਡ? ਬਹੁਤ ਜ਼ਿਆਦਾ ਠੰਡ ਆ ਬਈ, ਪੁੱਛੋ ਨਾ। ਤੇ ਬਰਸੀਨ ਨੂੰ ਇਹ ਕਹਿ ਰਿਹਾ ਵੀ ਸਵੇਰ ਦਾ ਵੀ ਮੈਂ ਧੂਣੀ ਸੇਕਣੀ ਆ, ਧੂਣੀ ਸੇਕਣੀ ਆ, ਅਤੇ ਅਮਰੂਦ ਖਾ ਰਿਹਾ ਠੰਡੇ ਜ਼ਿਆਦਾ।
ਅੱਗ ਲਾ ਲੈ। ਹੈਲੋ।
ਬਾਕੀ ਉਹ ਪਰਲੀ ਮੋਟਰ ਆਪਣੀ। ਬਾਕੀ ਪਾਣੀ ਵੀਰੋ ਆਪਣੇ ਸਾਰੇ ਜੀ ਕਣਕ ਦਾ ਆਪਣੇ ਲਗਭਗ ਨਿਕਲ ਹੀ ਗਿਆ, ਜਿਹੜਾ ਪੈਪ ਕੱਲ੍ਹ ਪਰਸੋਂ ਦਾ ਮਤਲਬ ਪਾਣੀ ਚੱਲ ਰਿਹਾ ਦੇਖ ਲਓ, ਅਤੇ ਪਰਸੋਂ ਦਾ ਪਾਣੀ ਚੱਲ ਰਿਹਾ ਪਾਈਪ ਲਾਈਨ ਦੇ ਵਿੱਚ, ਪਰ ਹੁਣ ਵੀ ਦੇਖੋ ਥੋੜ੍ਹਾ ਥੋੜ੍ਹਾ ਖੜ੍ਹਿਆ।
ਹੂੰ।
ਅਤੇ ਤੁਹਾਨੂੰ ਪਤਾ ਹੀ ਹੈ ਵੀਰੋ ਮੌਸਮ ਸਾਫ਼ ਹੋਏਗਾ ਤਾਂ ਜਾ ਕੇ ਥੋੜ੍ਹਾ ਥੋੜ੍ਹਾ ਪਾਣੀ ਨਿਕਲੇਗਾ, ਤਾਂ ਜਾ ਕੇ ਖੇਤ ਸੁੱਕਣਗੇ। ਇੱਕ ਮੌਸਮ ਰੱਬ ਬਸ ਹੁਣ ਤਾਂ ਸਾਫ਼ ਕਰ ਦੇ, ਇਹ ਕੰਮ ਨਾ ਕਰ ਬਾਈ। ਧੁੰਦ ਜ਼ਿਆਦਾ ਪੈ ਰਹੀ ਆ ਅਤੇ ਠੰਡੀ ਹਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਦੇਖੋ ਕਿਵੇਂ, ਦੇਖੋ ਕਿੰਨੀ ਹਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਪਿੱਪਲ ਦੇ ਪੇਡੇ ਨੂੰ ਕਿਵੇਂ ਪੱਤੇ ਜ਼ਿਆਦਾ, ਇੱਧਰ ਕਣਕ ਵੀ ਅਤੇ ਇੱਧਰ ਅਮਰੂਦ ਵੀ ਦੇਖ ਲਓ ਤੁਸੀਂ। ਅਤੇ ਅੱਜ ਦਾ ਬਲੋਗ ਵੀਰੋ ਬਣਾਉਣ ਦਾ ਸਵੇਰ ਦੀ ਕੋਸ਼ਿਸ਼ ਕਰ ਰਹੇ ਸੀ ਆਪਾਂ, ਕਿਉਂਕਿ ਠੰਡ ਵੀਰੋ ਬਹੁਤ ਸੀ, ਇਸ ਕਰਕੇ ਮਤਲਬ ਜੀ ਜਾ ਨਹੀਂ ਕਰ ਰਿਹਾ ਸੀ, ਅਤੇ ਠੰਡ ਵਿੱਚ ਆਪਾਂ ਆ ਗਏ। ਅਤੇ ਦੇਖੋ ਪੈਰ ਵੀ ਪੂਰੇ ਸੁੰਨ ਹੋਏ ਪਏ ਆ ਅਤੇ ਲਿਬੜ ਤਿਬੜ, ਅਤੇ ਆਹ ਪਾਣੀ ਆਪਣਾ ਚੱਲ ਰਿਹਾ ਬਿਲਕੁਲ ਆਹ ਹੋਦੀ 'ਚ। ਅਤੇ ਉਹ ਬੋਰ 'ਤੇ ਲਗੇ ਇੱਕ ਹੋਦੀ ਆ, ਜਿਹੜਾ ਆਪਣਾ ਉਹ ਕਿੱਲਾ ਗਿਆਰਾਂ ਇੱਕੀ ਵਾਲਾ, ਅਤੇ ਉਹ ਨਿਚਲੇ ਉਹਨਾਂ ਦਾ ਪਾਣੀ ਮਤਲਬ ਉਹ ਉੱਥੇ ਇੱਕ ਹੋਦੀ ਐ ਐਵੇਂ ਦੀ, ਅਤੇ ਉੱਥੋਂ ਆਪਾਂ ਨੇ ਖੋਲ੍ਹ ਰਿਹਾ ਅਤੇ ਇੱਧਰ ਆ ਰਿਹਾ। ਅਤੇ ਬਾਕੀ ਆ ਇੱਧਰ ਆਪਣੇ ਜਿੰਨੇ ਵੀ, ਅਤੇ ਇੱਕ ਆਪਣੀ ਪਾਈਪਲਾਈਨ ਦਾ ਮੂੰਹ ਉੱਥੇ ਆ, ਅਤੇ ਉਹ ਕਿੱਲੇ ਦਾ ਵੀ ਇਸੇ 'ਚ ਆ ਰਿਹਾ, ਅਤੇ ਬਾਕੀ ਆ ਉੱਪਰ 'ਤੇ ਇੱਧਰ ਕਿੱਲੇ ਦਾ ਸਾਰਿਆਂ ਦਾ ਇਹਦੇ 'ਚ ਆ ਰਿਹਾ ਪਾਣੀ। ਫਿਲਹਾਲ ਆਪਣਾ ਇਹ ਬੋਰ ਪੁਰਾਣਾ ਬੋਰ ਸੀ ਵੀਰੋ, ਅਤੇ ਦੋ ਸੌ ਫੁੱਟ ਬੋਰ ਜਿਹੜਾ ਆਪਣਾ ਹੁਣ ਬੰਦ ਕਰਿਆ ਹੋਇਆ ਅਤੇ ਇਹਦੇ 'ਚ ਨਿਕਲ ਰਿਹਾ। ਅਤੇ ਬਾਕੀ ਆਪਣਾ ਨਵਾਂ ਬੋਰ ਆਪਾਂ ਨੇ ਉੱਧਰ ਚਾਲੂ ਕਰਤਾ ਸੀ, ਇਸ ਕਰਕੇ ਆਪਾਂ ਹਾਂ ਬੋਰ ਮਤਲਬ ਚੱਲਦਾ ਤਾਂ ਹੈਗਾ ਵੀਰੋ, ਸਾਰਾ ਕੁਛ ਪਿਆ ਹੋਇਆ ਇਹਦੇ 'ਚ, ਮਤਲਬ ਮੋਟਰ ਮੋਟਰ ਸਭ ਕੁਛ ਚੱਲਦਾ ਵੀ ਆ, ਪਰ ਵੀਰੋ ਕਨੈਕਸ਼ਨ ਆਪਣੇ ਕੋਲ ਇੱਕ ਆ ਅਤੇ ਇਸ ਕਰਕੇ ਆਪਾਂ ਨੇ ਨਵਾਂ ਬੋਰ ਚਲਾਇਆ ਹੋਇਆ, ਇਹਦੀ ਲੋੜ ਜ਼ਿਆਦਾ ਹੈ ਨਹੀਂ ਹਲੇ। ਅਤੇ ਬਾਕੀ ਕਨੈਕਸ਼ਨ ਕੁਨੈਕਸ਼ਨ ਆ ਜਾਏਗਾ, ਫਿਰ ਆਪਾਂ ਇਹਨੂੰ ਵੀ ਚਲਾ ਲਾਂਗੇ। ਬਾਕੀ ਇਹ ਬੋਰ ਵੀਰੋ ਸਿਰੇ ਲੱਗਿਆ ਹੋਇਆ, ਜਿਵੇਂ ਕਹਿ ਦਈਏ ਆਪਾਂ ਨੇ ਮਾਲ ਪੂਰੇ ਸਿਰੇ ਲੱਗ ਰਿਹਾ ਅਤੇ ਚੱਲਦਾ ਹੈ ਫਿਲਹਾਲ। ਅਤੇ ਬਾਕੀ ਜਦੋਂ ਮਤਲਬ ਮਾਲ ਸਿਰੇ ਲੱਗਿਆ ਤਾਂ ਅਤੇ ਆਪਾਂ ਨੇ ਬੋਰ ਨਵਾਂ ਕਰਾ ਲਿਆ ਸੀ ਆਪਣਾ, ਸਾਢੇ ਪੰਜ ਸੌ ਫੁੱਟ ਉਹ ਕਰਾਇਆ ਹੋਇਆ। ਅਤੇ ਫਿਲਹਾਲ ਹਜੇ ਤੁਹਾਨੂੰ ਪਤਾ ਹੀ ਹੈ ਇੰਨੀ ਲੋੜ ਹੈ ਨਹੀਂ ਇਹਦੀ, ਅਤੇ ਇਸ ਕਰਕੇ ਆਪਣੇ ਬੰਦ ਬੁੰਦ ਕਰਕੇ ਪਾਣੀ ਮਤਲਬ ਨਿਕਲ ਰਿਹਾ ਅਤੇ ਕੱਢਣ ਦੇ ਕੰਮ ਆ ਰਿਹਾ ਇਹ।
ਨਵਾਂ ਸਾਲ ਤਾਂ ਹਰ ਸਾਲ ਇਹ ਉਹ ਮੇਰਾ
ਅਤੇ ਪਾਣੀ ਫਿਲਹਾਲ ਚੱਲ ਹੀ ਰਿਹਾ ਆਪਣਾ ਲਗਭਗ ਦੋ ਦਿਨਾਂ ਤੋਂ। ਬਾਕੀ ਵੀਡੀਓ ਵੀਰੋ ਤੁਹਾਨੂੰ ਦਿਖਾਤੀ ਅੱਜ ਦਾ ਮੌਸਮ ਉਨੱਤੀ ਦਾ, ਅਤੇ ਕੱਲ੍ਹ ਨੂੰ ਵੀਰੋ ਆਪਣਾ ਪੰਜਾਬ ਆਉਂਦਾ ਅਤੇ ਤੀਹ ਤਰੀਕ ਨੂੰ, ਅਤੇ ਪਰਸੋਂ ਨੂੰ ਵੀਰੋ ਇਕੱਤੀ ਦਸੰਬਰ ਹੋ ਜਾਏਗੀ। ਅਤੇ ਬਾਕੀ ਨਵਾਂ ਸਾਲ ਵੀ ਆ ਰਿਹਾ ਅਗਲੇ ਦੋ ਤਿੰਨ ਦਿਨਾਂ ਤੱਕ, ਅਤੇ ਨਵੇਂ ਸਾਲ ਦੀ ਵੀਰੋ ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ।
ਕਦੇ ਵੀ ਹੋਈ।
ਬਾਕੀ ਵੀਰੋ ਨਵੇਂ ਸਾਲ 'ਤੇ ਆਪਾਂ ਨੇ ਜਾਣਾ ਬਾਗੜ ਅਤੇ ਗੁੱਗਾ ਮੈੜੀ ਰਾਜਸਥਾਨ ਦੇ ਵਿੱਚ, ਅਤੇ ਬਾਕੀ ਉੱਥੇ ਦਾ ਮੌਸਮ, ਉੱਥੋਂ ਦਾ ਹਾਲ ਅਤੇ ਉੱਥੋਂ ਦੇ ਬਾਬਾ ਜੀ ਤੁਹਾਨੂੰ ਦਿਖਾਵਾਂਗੇ ਨਵੇਂ ਸਾਲ 'ਤੇ ਵੀਰੋ ਬਾਬਾ ਗੁੱਗਾ ਮਾੜੀ 'ਤੇ ਕਿਵੇਂ ਮਾਹੌਲ ਹੁੰਦਾ ਅਤੇ ਕਿਵੇਂ ਦੇ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਆਹੋ, ਆਹ ਫਿਰ ਦੇਖ ਲੈ, ਮੈਂ ਬੋਲ ਵੀ ਪੈਣਾ ਫਿਰ ਮੈਨੂੰ। ਆਹੋ, ਜਵਾਕ ਬੋਲੇ ਸੀ
ਅਤੇ ਇਕੱਤੀ ਤਰੀਕ ਨੂੰ ਆਪਾਂ ਨੇ ਜਾਣਾ ਵੀਰੋ, ਅਤੇ ਉਹ ਬਲੋਗ ਦੀ ਤੁਹਾਨੂੰ ਜ਼ਰੂਰ ਬਣਾ ਕੇ ਦਿਖਾਵਾਂਗੇ, ਅਤੇ ਵੇਟ ਜ਼ਰੂਰ।
ਨਾ ਕੇ। ਹੂੰ। ਕਿਆ?
ਅਤੇ ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅਤੇ ਮਿਲਦੇ ਹਾਂ ਵੀਰੋ ਅਗਲੀ ਵੀਡੀਓ ਦੇ ਵਿੱਚ।
ਆਹੋ,
ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।
ਬਹੁਤ ਕੁਛ ਆਉਂਦਾ।